Shri Ram Janmabhoomi ਪ੍ਰਾਣ ਪ੍ਰਤਿਸ਼ਠਾ, ਪੰਜਾਬ ਨੂੰ ਰਿਪਰੈਜ਼ੈਂਟ ਕਰਨ ਲਈ ਗਏ ਸੀਗੇ ਭਜਨ ਗਾਇਕ ਤੇ ਆਨਰਰੀ ਅਸਿਸਟੈਂਟ ਪ੍ਰੋਫੈਸਰ ਦੇਵ ਸਮਾਜ ਕਾਲਜ ਦੇ ਚੰਡੀਗੜ੍ਹ ਦੇ ਸਰਦਾਰ ਡਾਕਟਰ ਕਮਲੇਸ਼ ਇੰਦਰ ਸਿੰਘ।
ਹਰ ਜਗ੍ਹਾ ਦਾ ਧਰਮ ਗੁਰੂ ਹੋਇਆ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਗੁਰੂ ਸਾਹਿਬਾਨ ਹੋਏ ਨੇ, ਇਸੇ ਤਰ੍ਹਾਂ ਸਾਡੇ ਜੰਮੂ ਕਸ਼ਮੀਰ, ਚੇਨਈ ਦੇ ਵਿੱਚ ਸਭ ਧਰਮਾਂ ਦੇ ਆਪਣੇ ਆਪਣੇ ਅਲੱਗ-ਅਲੱਗ ਸਟੇਟ ਦੇ ਆਪਣੇ ਆਪਣੇ ਧਰਮ ਗੁਰੂ ਹੋਏ ਨੇ। ਉਹਨਾਂ ਧਰਮ ਗੁਰੂਆਂ ਨੇ ਸ਼੍ਰੀ ਰਾਮ ਦੀ ਮਹਿਮਾ ਦਾ ਜੋ ਵਿਖਿਆਨ ਕੀਤਾ ਤੇ ਉਹ ਵਿਖਿਆਨ ਅਸੀਂ ਕੇਵਲ ਆਪਣੇ ਆਪਣੇ ਤਰੀਕੇ ਦੇ ਨਾਲ, ਆਪਣੀ ਆਪਣੀ ਭਾਸ਼ਾ ਦੇ ਅਨੁਸਾਰ ਉਹ 5 ਮਿੰਟ ਵਿੱਚ ਗਾਇਨ ਕਰਕੇ ਅਸੀਂ ਉਹਨਾਂ ਨੂੰ ਸੁਣਾਉਣਾ ਸੀ। ਮੈਂ ਗੁਰਮੁਖੀ ਦੇ ਵਿੱਚ ਭਗਵਾਨ ਰਾਮ ਦੀ ਜੋ ਗੁਰੂ ਸਾਹਿਬਾਨਾਂ ਨੇ ਜੋ ਉਸਤਤੀ ਕੀਤੀ ਹੈ, ਉਹਨੂੰ ਵਿਖਿਆਨ ਕਰਨ ਦਾ, ਉਹਨੂੰ ਗਾਇਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਸਮਝਦਾ ਕਿ ਮੇਰੇ ਕੋਈ ਚੰਗੇ ਕਰਮ ਕੀਤੇ ਹੋਏ ਸਨ ਕਿ ਮੈਨੂੰ ਐਸੀ ਪਾਵਨ ਜਗ੍ਹਾ ਤੇ ਜਾ ਕੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮਾਨਨੀय ਸ਼੍ਰੀ ਨਰਿੰਦਰ ਮੋਦੀ ਜੀ ਨੇ ਸਨਮਾਨਿਤ ਕੀਤਾ। ਜਦੋਂ ਮੈਨੂੰ ਸਨਮਾਨਿਤ ਕੀਤਾ, ਇਸ ਸ਼ਾਲ ਦੇ ਨਾਲ ਸਨਮਾਨਿਤ ਕੀਤਾ ਔਰ ਮੈਨੂੰ ਉਹਨਾਂ ਨੇ ਬਾਰ-ਬਾਰ ਇੱਕੋ ਗੱਲ ਕਹੀ ਕਿ ਬਹੁਤ ਸੁੰਦਰ ਆਪਨੇ ਗਾਇਆ, ਆਪਨੇ ਬੜੇ ਮਨ ਸੇ ਗਾਇਆ, ਆਪਨੇ ਬੜੇ ਭਾਵੋਂ ਸੇ ਗਾਇਆ।
ਸ਼੍ਰੀ ਰਾਮ ਜਨਮਭੂਮੀ ਪ੍ਰਾਣ ਪ੍ਰਤਿਸ਼ਠਾ ਇਹ ਹੋਇਆ ਸੀ 20 ਤਰੀਕ ਨੂੰ ਰਾਮੇਸ਼ਵਰਮ 'ਚ, ਜਿੱਥੋਂ ਸ਼ੁਰੂਆਤ ਹੋਈ ਸੀ, ਜਿੱਥੇ ਵੱਖ-ਵੱਖ ਗੀਤਕਾਰ, ਭਜਨ ਗਾਇਕ ਪਹੁੰਚੇ ਸੀਗੇ ਰਾਮੇਸ਼ਵਰਮ, ਜਿੱਥੇ ਮੁੱਖ ਅਤਿਥੀ ਦੇ ਤੌਰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚੇ ਸੀ ਤੇ ਪੰਜਾਬ ਨੂੰ ਰਿਪਰੈਜ਼ੈਂਟ ਕਰਨ ਲਈ ਗਏ ਸੀਗੇ ਭਜਨ ਗਾਇਕ ਤੇ ਆਨਰਰੀ ਅਸਿਸਟੈਂਟ ਪ੍ਰੋਫੈਸਰ ਦੇਵ ਸਮਾਜ ਕਾਲਜ ਦੇ ਚੰਡੀਗੜ੍ਹ ਦੇ ਸਰਦਾਰ ਡਾਕਟਰ ਕਮਲੇਸ਼ ਇੰਦਰ ਸਿੰਘ ਸਾਡੇ ਨਾਲ ਨੇ, ਮੌਜੂਦ ਨੇ। ਉਸ ਤੋਂ ਬਾਅਦ ਸਨਮਾਨਿਤ ਵੀ ਕੀਤਾ ਗਿਆ ਇਹਨਾਂ ਨੂੰ। ਸਭ ਤੋਂ ਪਹਿਲਾਂ ਇਹੋ ਜਿਹੇ ਮੌਕੇ ਤੇ ਪਹੁੰਚਣਾ, ਆਪਣੀ ਪੇਸ਼ਕਾਰੀ ਰੱਖਣੀ ਪ੍ਰਧਾਨ ਮੰਤਰੀ ਦੇ ਅੱਗੇ, ਕਿਹੋ ਜਿਹਾ ਲੱਗ ਰਿਹਾ?
ਬਹੁਤ ਅੱਛਾ ਲੱਗ ਰਿਹਾ ਜੀ। ਮੈਂ ਸਮਝਦਾ ਕਿ ਮੇਰੇ ਕੋਈ ਚੰਗੇ ਕਰਮ ਕੀਤੇ ਹੋਏ ਸਨ ਕਿ ਮੈਨੂੰ ਐਸੀ ਪਾਵਨ ਜਗ੍ਹਾ ਤੇ ਜਾ ਕੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮਾਨਨੀय ਸ਼੍ਰੀ ਨਰਿੰਦਰ ਮੋਦੀ ਜੀ ਨੇ ਸਨਮਾਨਿਤ ਕੀਤਾ ਤੇ ਇਹਦੇ ਪਿੱਛੇ ਮੇਰੇ ਵੱਡੇ ਬਜ਼ੁਰਗਾਂ ਦਾ ਔਰ ਮੇਰੇ ਮਾਤਾ ਪਿਤਾ ਦਾ ਆਸ਼ੀਰਵਾਦ ਔਰ ਮੈਂ ਸਮਝਦਾ ਕਿ ਸੈਕਟਰੀ ਦੇਵ ਸਮਾਜ ਸ਼੍ਰੀਮਾਨ ਨਿਰਮਲ ਸਿੰਘ ਜੀ ਤੇ ਅਗਨੀਜ਼ ਮੈਡਮ ਜੋ ਸਾਡੇ ਐਜੂਕੇਸ਼ਨ ਦੇ ਸੈਕਟਰੀ ਨੇ, ਉਹਨਾਂ ਦਾ ਆਸ਼ੀਰਵਾਦ ਰਿਹਾ।
ਪ੍ਰੋਗਰਾਮ ਬਾਰੇ ਜ਼ਰੂਰ ਦੱਸੋ ਉਹ, ਕਿਉਂਕਿ ਪ੍ਰਾਣ ਪ੍ਰਤਿਸ਼ਠਾ ਹੈ, ਰਾਮੇਸ਼ਵਰਮ ਉਹ ਥਾਂ ਹੈ ਜਿੱਥੋਂ ਭਗਵਾਨ ਸ਼੍ਰੀ ਰਾਮ ਨੇ ਆਪਣੀ ਸੈਨਾ ਦਾ ਸ਼ੁਰੂਆਤ ਕੀਤੀ ਸੀ ਲੰਕਾ ਦੇ ਚੜ੍ਹਾਈ ਦੀ, ਉੱਥੇ ਹੀ ਬ੍ਰਿਜ ਜਿਹੜਾ ਹੈ ਉਹ ਬਣਿਆ ਹੋਇਆ। ਤੇ ਕਿਹੋ ਜਿਹਾ ਲੱਗਿਆ ਸਾਰਾ ਕੁਝ ਦੱਸੋ ਕਿ ਆਖਿਰਕਾਰ ਹੋਇਆ ਕੀ ਕੀ ਸੀ, ਕਿੰਨਾ ਸਮਾਂ ਦਿੱਤਾ ਗਿਆ ਸੀਗਾ, ਕੀ ਟੌਪਿਕ ਰੱਖਿਆ ਗਿਆ ਸੀ ਉਸ?
ਇਹ ਇਸ ਤਰ੍ਹਾਂ ਹੈ ਕਿ ਹਰ ਸਟੇਟ ਤੋਂ ਇੱਕ ਇੱਕ ਆਰਟਿਸਟ ਨੂੰ ਬੁਲਾਇਆ ਗਿਆ, ਜਿਸ ਤਰ੍ਹਾਂ ਕਸ਼ਮੀਰ ਤੋਂ, ਜੰਮੂ ਕਸ਼ਮੀਰ ਤੋਂ, ਚੇਨਈ ਤੋਂ, ਕਸ਼ਮੀਰ ਆਪਣਾ ਬੰਗਾਲ ਤੋਂ, ਹਰਿਆਣੇ ਤੋਂ, ਮਹਾਰਾਸ਼ਟਰ ਤੋਂ, ਅਲੱਗ-ਅਲੱਗ। ਇਸੇ ਤਰ੍ਹਾਂ ਮੈਨੂੰ ਜੋ ਮੌਕਾ ਮਿਲਿਆ, ਮੈਂ ਪੰਜਾਬ ਔਰ ਚੰਡੀਗੜ੍ਹ ਨੂੰ ਰਿਪਰੈਜ਼ੈਂਟ ਕੀਤਾ ਤੇ ਮੈਂ ਦੇਵ ਸਮਾਜ ਕਾਲਜ ਦੀ ਤਰਫੋਂ, ਭਾਰਤ ਸਰਕਾਰ ਦੀ ਤਰਫੋਂ ਜੋ ਸੱਦਾ ਆਇਆ ਤੇ ਮੈਂ ਦੇਵ ਸਮਾਜ ਕਾਲਜ ਦੀ ਤਰਫੋਂ ਇਸ ਕਾਰਜਕ੍ਰਮ ਦੇ ਵਿੱਚ ਭਾਗ ਲੈਣ ਵਾਸਤੇ ਗਿਆ। ਤੇ ਇਸ ਕਾਰਜਕ੍ਰਮ ਦੀ ਵਿਸ਼ੇਸ਼ਤਾ ਇਹ ਸੀ ਕਿ ਜਿਸ ਤਰ੍ਹਾਂ ਸਾਡੇ ਧਰਮ ਗੁਰੂਆਂ ਨੇ, ਹਰ ਜਗ੍ਹਾ ਦਾ ਧਰਮ ਗੁਰੂ ਹੋਇਆ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਗੁਰੂ ਸਾਹਿਬਾਨ ਹੋਏ ਨੇ, ਇਸੇ ਤਰ੍ਹਾਂ ਸਾਡੇ ਜੰਮੂ ਕਸ਼ਮੀਰ, ਉਧਰੋਂ ਤੁਸੀਂ ਲਗਾ ਲਓ ਚੇਨਈ ਦੇ ਵਿੱਚ, ਸਭ ਧਰਮਾਂ ਦੇ ਆਪਣੇ ਆਪਣੇ ਅਲੱਗ-ਅਲੱਗ ਸਟੇਟ ਦੇ ਆਪਣੇ ਆਪਣੇ ਧਰਮ ਗੁਰੂ ਹੋਏ ਨੇ। ਉਹਨਾਂ ਧਰਮ ਗੁਰੂਆਂ ਨੇ ਸ਼੍ਰੀ ਰਾਮ ਦੀ ਮਹਿਮਾ ਦਾ ਜੋ ਵਿਖਿਆਨ ਕੀਤਾ ਤੇ ਉਹ ਵਿਖਿਆਨ ਅਸੀਂ ਕੇਵਲ ਆਪਣੇ ਆਪਣੇ ਤਰੀਕੇ ਦੇ ਨਾਲ, ਆਪਣੀ ਆਪਣੀ ਭਾਸ਼ਾ ਦੇ ਅਨੁਸਾਰ ਉਹ 5 ਮਿੰਟ ਵਿੱਚ ਗਾਇਨ ਕਰਕੇ ਅਸੀਂ ਉਹਨਾਂ ਨੂੰ ਸੁਣਾਉਣਾ ਸੀਗਾ। ਸੋ ਮੈਨੂੰ ਜੋ ਟੌਪਿਕ ਮਿਲਿਆ ਸੀਗਾ, ਉਹ ਗੁਰਮੁਖੀ ਮਿਲਿਆ ਸੀ। ਮੈਂ ਗੁਰਮੁਖੀ ਦੇ ਵਿੱਚ ਭਗਵਾਨ ਰਾਮ ਦੀ ਜੋ ਗੁਰੂ ਸਾਹਿਬਾਨਾਂ ਨੇ ਜੋ ਉਸਤਤੀ ਕੀਤੀ ਹੈ, ਉਹਨੂੰ ਵਿਖਿਆਨ ਕਰਨ ਦਾ, ਉਹਨੂੰ ਗਾਇਨ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਪ੍ਰਧਾਨ ਮੰਤਰੀ ਸਾਹਿਬ ਨਰਿੰਦਰ ਮੋਦੀ ਜੀ, ਉਹਨਾਂ ਨੇ ਬਹੁਤ ਹੀ ਖੁਸ਼ ਹੋ ਕੇ ਮੈਨੂੰ ਸਨਮਾਨਿਤ ਕੀਤਾ ਔਰ ਮੈਂ ਅੱਜ ਬੜਾ ਹੀ ਪ੍ਰਾਊਡ ਫੀਲ ਕਰ ਰਿਹਾ ਤੇ ਮੇਰੇ ਲਈ ਇੱਕ ਬਹੁਤ ਵੱਡੇ ਮਾਣ ਦੀ ਗੱਲ ਹੈ ਕਿ ਮੈਂ ਦੇਵ ਸਮਾਜ ਕਾਲਜ ਦੀ ਤਰਫੋਂ ਉੱਥੇ ਜਾ ਕੇ ਆਪਣੇ ਪੰਜਾਬ ਨੂੰ ਔਰ ਚੰਡੀਗੜ੍ਹ ਨੂੰ ਰਿਪਰੈਜ਼ੈਂਟ ਕੀਤਾ ਹੈ।
ਸ਼ਾਲ ਵੀ ਦਿੱਤਾ ਗਿਆ ਸੀ, ਕੋਈ ਤਸਵੀਰ ਹੀ ਸਾਹਮਣੇ ਹੈ, ਕੋਈ ਗੱਲ ਵੀ ਕੀਤੀ ਸੀ ਪ੍ਰਧਾਨ ਮੰਤਰੀ ਨੇ ਉਸ ਸਮੇਂ?
ਪ੍ਰਧਾਨ ਮੰਤਰੀ ਸਾਹਿਬ ਨੇ ਜਦੋਂ ਮੈਨੂੰ ਸਨਮਾਨਿਤ ਕੀਤਾ, ਇਸ ਸ਼ਾਲ ਦੇ ਨਾਲ ਸਨਮਾਨਿਤ ਕੀਤਾ ਔਰ ਮੈਨੂੰ ਉਹਨਾਂ ਨੇ ਬਾਰ-ਬਾਰ ਇੱਕੋ ਗੱਲ ਕਹੀ ਕਿ ਬਹੁਤ ਸੁੰਦਰ ਆਪਨੇ ਗਾਇਆ, ਆਪਨੇ ਬੜੇ ਮਨ ਸੇ ਗਾਇਆ, ਆਪਨੇ ਬੜੇ ਭਾਵੋਂ ਸੇ ਗਾਇਆ। ਤਾਂ ਮੈਂ ਇੱਕੋ ਹੀ ਗੱਲ ਸਿੱਖੀ ਹੈ ਆਪਣੇ ਬੜੇ ਬਜ਼ੁਰਗਾਂ ਤੋਂ, ਆਪਣੇ ਮਾਤਾ ਪਿਤਾ ਤੋਂ ਕਿ ਜੋ ਵੀ ਕੰਮ ਕਰਨਾ ਹੈ ਉਹ ਦਿਲੋਂ ਕਰਨਾ ਹੈ, ਪੂਰੀ ਡੈਡੀਕੇਸ਼ਨ ਦੇ ਨਾਲ ਕਰਨਾ ਹੈ ਤੇ ਉਦੋਂ ਆਪਣਾ ਆਪਾ ਭੁੱਲ ਜਾਈਦਾ। ਜਦੋਂ ਅਸੀਂ ਸਿੰਗਿੰਗ ਕਰਨੀ ਹੈ, ਉਹ ਸ਼ਬਦਾਂ ਦੇ ਭਾਵ ਨੂੰ ਸਮਝ ਕੇ ਸਿੰਗਿੰਗ ਕਰਨੀ ਹੈ ਤਾਂ ਕਿ ਉਹ ਵਾਈਬ੍ਰੇਸ਼ਨ ਜਾ ਸਕਣ ਆਡੀਅੰਸ ਦੇ ਵਿੱਚ। ਹਾਂ, ਅਗਰ ਅਸੀਂ ਦਿਖਾਵਾ ਕਰਾਂਗੇ, ਉਹਦਾ ਕੋਈ ਫਾਇਦਾ ਨਹੀਂ। ਸੋ ਮੈਂ ਸਮਝਦਾ ਇਹ ਗੁਰੂ ਸਾਹਿਬਾਨਾਂ ਦੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਸਾਡੇ ਗੁਰੂ ਸਾਹਿਬਾਨਾਂ ਦੀ ਔਰ ਵੱਡੇ ਬਜ਼ੁਰਗਾਂ ਦੀ, ਸ਼੍ਰੀਮਾਨ ਨਿਰਮਲ ਸਿੰਘ ਜੀ, ਸੈਕਟਰੀ ਦੇਵ ਸਮਾਜ, ਐਸੇ ਐਸੇ ਮਹਾਨ ਲੋਕਾਂ ਦੀ ਮੇਰੇ ਉੱਤੇ ਕਿਰਪਾ ਹੈ ਜਾਂ ਉਹਨਾਂ ਦਾ ਆਸ਼ੀਰਵਾਦ ਹੈ ਕਿ ਮੈਂ ਅੱਜ ਜੋ ਇਸ ਐਸੇ ਪਾਵਨ ਸਥਾਨ ਤੇ ਜਾ ਕੇ ਗੁਰੂਆਂ ਦੇ ਮੈਸੇਜ ਨੂੰ ਗਾਇਨ ਕੀਤਾ ਹੈ।
ਬਹੁਤ ਬਹੁਤ ਧੰਨਵਾਦ। ਇਹ ਆਪਣੇ ਆਪ ਨੂੰ ਲੱਕੀ ਵੀ ਫੀਲ ਕਰ ਰਹੇ, ਮਹਿਸੂਸ ਕਰ ਰਹੇ ਨੇ, ਕਿਉਂਕਿ ਜਿੱਥੋਂ ਸ਼ੁਰੂਆਤ ਹੋਈ ਰਾਮੇਸ਼ਵਰਮ ਤੋਂ, ਉੱਥੇ ਇਹਨਾਂ ਨੇ ਆਪਣੀ ਜਿਹੜੀ ਹੈ ਉਹ ਗਾਇਕੀ ਦੇ ਰਾਹੀਂ ਜਾਂ ਕਹਿ ਲਈਏ ਭਜਨਾਂ ਦੇ ਰਾਹੀਂ ਜਿਹੜਾ ਹੈ ਉਹ ਨਾ ਸਿਰਫ ਪ੍ਰਧਾਨ ਮੰਤਰੀ ਬਲਕਿ ਪੂਰੇ ਦੇਸ਼ ਨੂੰ ਇੱਕ ਪੈਗਾਮ ਵੀ ਦਿੱਤਾ ਕਿ ਕਿਸ ਤਰੀਕੇ ਨਾਲ ਜਿਹੜੀ ਰਾਮ ਦੀ ਮਹਿਮਾ ਹੈ ਉਹ ਪੂਰੇ ਦੇਸ਼ 'ਚ, ਪੂਰੇ ਇਤਿਹਾਸ 'ਚ ਲਿਖੀ ਹੋਈ ਹੈ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ।